ਨਕੋਦਰ ਵਿਖੇ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਅਤੇ ਇਸੇ ਦੇ ਸਬੰਧ ਵਿੱਚ ਹੀ ਇੱਕ ਵਿਅਕਤੀ ਜੋ ਕਿ ਧਾਰਮਿਕ ਸਥਾਨ ਤੇ ਮੱਥਾ ਟਿਕਣ ਆਇਆ ਨਕੋਦਰ ਵਿਖੇ ਤਾਂ ਉਸ ਦਾ ਮੋਟਰਸਾਈਕਲ ਚੋਰ ਚੋਰੀ ਕਰਕੇ ਫਰਾਰ ਹੋ ਗਏ ਅਤੇ ਜਿਸ ਤੋਂ ਬਾਅਦ ਭਾਜਪਾ ਆਗੂ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਪੜਾਅਸ ਕੱਢੀ ਅਤੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦੇ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਇਹਨਾਂ ਚੋਰਾਂ ਨੂੰ ਨਾth ਨਾ ਪਾਈ ਤਾ ਇਸ ਦੇ ਖਿਲਾਫ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਹਾਂਜੀ ਸਰ ਸਰ ਕੀ ਨਾਮ ਜੀ ਮਰਾਪੁਰ ਕੀ ਗੱਲ ਬਾਤ ਕੁਛ ਨਹੀਂ ਅਸੀਂ ਜਿੱਦਾਂ ਮੈਂ ਵਾਈਫ ਨਾਲ ਆਇਆ ਸੀ ਮਾਤਾ ਦੇ ਮੰਦਿਰ ਤੇ तकरीबन 7:30 ਵਜੇ 7:20 ਤੇ ਜਦੋਂ ਐਂਟਰ ਹੋਏ ਆ ਮੋਟਰਸਾਈਕਲ ਗਾਇਆ ਉਹ ਤੇ ਜਦੋਂ ਬਾਹਰ ਆ ਕੇ ਦੇਖਿਆ ਤਾਂ ਮੋਟਰਸਾਈਕਲ ਹੀ ਨਹੀਂ ਆਪਣਾ ਕਿਹੜਾ ਸੀ ਮੋਟਰਸਾਈਕਲ ਬਜਾਜ ਪਲੇਟਨਾ ਤਾਲਾ ਲੱਗਾ ਹੋਇਆ ਹਾਂਜੀ ਹਾਂਜੀ ਕਿੰਨੇ ਵਜੇ ਦੀ ਗੱਲ ਆ ਗਈ तकरीबन 7:20 ਹੀ ਆ ਜੀ 7:20 25 ਉਹ ਸੀਸੀਟੀਵੀ ਕੈਮਰਾ ਵਗੈਰਾ ਚ ਆਇਆ ਹੋਵੇ ਹਾਂਜੀ ਚੈੱਕ ਕੀਤਾ ਇੱਕ ਥੋੜੇ ਪਿੱਛੇ ਕੈਮਰੇ ਚੈੱਕ ਕੀਤੀ ਸੀ ਤੇ ਥੋੜਾ ਕੈਪਚਰ ਹੋਈ ਜਾਏ ਇਮੇਜ ਉਹਦੀ ਬੰਦੇ ਦੀ ਉਸੀ ਕਿਹੜੀ ਜਗ੍ਹਾ ਦੇ ਅਸੀਂ ਜੰਦਰੋਂ ਆਏ ਸੀ ਜੰਦਰ ਤੋਂ ਮਕੂਤਰ ਆਏ ਸੀ ਕਿ ਹਾਂਜੀ ਅੱਛਾ ਅੱਛਾ ਕਿਸਰੇ ਘਰੇ ਆਏ ਹੋਏ ਸੀ ਹਾਂਜੀ ਆਪਣੇ ਅੱਛਾ ਇਨ ਲਾ ਉਸ ਦੇ ਆਏ ਸੀ ਹਾਂਜੀ ਠੀਕ ਹੈ ਤੇ ਪੁਲਿਸ ਨੂੰ ਕੰਪਲੇਟ ਕੀਤੀ ਇਹਦੀ ਵਿਸ਼ਨੂ ਜਵਾਂਗੇ ਪੁਲਿਸ ਕੋਲ ਜਾਵਾਂਗੇ ਫੋਨ ਕੀਤਾ ਫੋਨ ਵੀ ਫੋਨ ਕਰੇ ਕਿਤਾ ਸਿਰਾਂ ਦੇ ਆਇਆ ਨਹੀਂ ਜੀ ਪ੍ਰਸ਼ਾਸਨ ਤੋਂ ਮੰਗ ਕਰ ਬਸ ਇਹ ਹੈ ਜੀ ਛੇਤੀ ਆਪਣੀ ਮੋਟਰਸਾਈਕਲ ਵਾਪਸ ਮਿਲ ਜੇ ਸਾਨੂੰ ਸਾਡਾ ਹਾਂਜੀ ਬੰਦਾ ਫੜਿਆ ਜਾਵੇ ਤੇਰੀ ਮੰਗ ਹੈ ਇਹਨਾਂ ਭਾਈ ਗੁਰਜੀਕਾ ਖਲਸਾ ਭਾਈ ਗੁਰਜੀਕੋਤੇ ਮੇਰਾ ਨਾਮ ਹਰਜਿੰਦਰ ਹੈ ਮੈਂ ਇਥੇ ਲੋਕਲ ਰਹਿਣ ਵਾਲਾ ਹਾਂ ਸਾਢੇ 7:00 ਵਜੇ ਇਤੇ ਮੰਦਿਰ ਆਏ ਸੀ ਅੱਜ ਵਕਤ ਦੇ ਕਰਕੇ ਆਪਣੂ ਸਰਟੀਫਿਕੇਟੀਆਂ ਦੇ ਨਾਲ ਮੱਥਾ ਟੇਕਣ ਤੇ ਮੈਂ ਬਾਹਰ ਮੋਟਰਸਾਈਕਲ ਲੌਕ ਕਰਕੇ ਮੰਦਿਰ ਦੇ ਅੰਦਰ ਜਾ ਕੇ ਮੱਥਾ ਟੇਕਣ ਗਏ ਵਾਪਸੀ ਜਦੋਂ ਆਏ 2-4 ਮਿੰਟ ਕਿਤੇ ਉਹਨਾਂ ਨੂੰ ਮੋਟਰਸਾਈਕਲ ਨਹੀਂ ਮਿਲਿਆ ਤਾਂ ਉਹ ਇਧਰ ਉਧਰ ਪੁੱਛਣ ਲੱਗ ਪਏ ਤੇ ਕਿਸੇ ਨਾਲ ਗੱਲ ਕੀਤੀ ਉਹਨਾਂ ਨੇ ਦੱਸਿਆ ਕੋਈ ਨਹੀਂ ਜੀ ਤੁਹਾਡਾ ਮੋਟਰਸਾਈਕਲ ਚੋਰੀ ਹੋ ਗਿਆ ਜਾਂ ਗਾਇਬ ਹੋ ਗਿਆ ਬਾਦ ਵਿੱਚ ਪਤਾ ਲੱਗਾ ਇਹ ਮੋਟਰਸਾਈਕਲ ਹੈ ਹੀ ਨਹੀਂ ਤੇ ਇਸ ਇਖੇ ਦੇ ਵਿੱਚ ਤਾਂ ਇਹਨਾਂ ਨੇ ਪੁਲਿਸ ਨੂੰ ਕਾਲ ਕੀਤੀ ਆ ਹਾਲੇ ਤੱਕ ਤਾਂ ਕੋਈ ਨਹੀਂ ਆਇਆ ਪੌਣਾ ਘੰਟਾ ਹੋ ਗਿਆ ਪੁਲਿਸ ਨੂੰ ਸਿਟੀ ਕੋ ਨੂੰ ਕਾਲ ਕੀਤੀ ਆ ਐਸਐਸਓ ਨੂੰ ਵੀ ਕਾਲ ਕੀਤੀ ਆ ਪਰੰਤੂ ਹਜੇ ਤੱਕ ਕੋਈ ਵੀ ਰਿਸਪਾਂਸ ਨਹੀਂ ਮਿਲਿਆ ਸਾਨੂੰ ਤੇ ਸਾਡਾ ਜਿਹੜਾ ਮੋਟਰਸਾਈਕਲ ਚੋਰੀ ਆ ਉਹਦੇ ਬਾਵਜੂਦ ਬਾਵਦ ਜਿਹੜੀ ਕਾਰਵਾਈ ਹੈ ਪੁਲਿਸ ਪਾਣੀ ਤੋਂ ਬੰਦੀ ਹੋ ਸਖਤੀ ਨਾਲ ਕੀਤੀ ਜਾਵੇ ਤੇ ਮੋਟਰਸਾਈਕਲ ਵਾਪਸ ਲਿਆ ਜਾਵੇ ਉਮੀਦ ਕਰਦੇ ਆ ਕਿ ਪ੍ਰਸ਼ਾਸਨ ਸਾਡੀ ਗੱਲ ਸੁਨੇਗਾ ਤੇ ਸੁਣ ਕੇ ਸਾਡੀ ਗੱਲ ਨੂੰ ਸੀਰੀਅਸਲੀ ਲੈ ਕੇ ਸਾਡੀ ਮਦਦ ਕਰੇਗਾ ਧੰਨਵਾਦ ਜੀ ਮੀਤੀ ਕੀ ਕਹਿਣਾ ਚਾਹੋਗੇ ਅੱਜ ਫੇਰ ਇੱਕ ਮੋਟਰਸਾਈਕਲ ਚੋਰੀ ਹੋ ਗਈ ਤੁਹਾਡੇ ਸ਼ੋਤਿਆਂ ਨੂੰ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿਣਾ ਤਾਂ ਕੀ ਹੈ ਜੀ ਇਹਦੇ ਤਾਂ ਸ਼ਰਮਿੰਦਗੀ ਆਉਂਦੀ ਹੈ ਸਾਨੂੰ ਦੋ ਤਰ੍ਹਾਂ ਦੀ ਸ਼ਰਮਿੰਦਗੀ ਹੈ ਕਿ ਇੱਕ ਸਾਡੇ ਨਕੌਦਰ ਦੇ ਵਿੱਚ ਨਿਤ ਨਵੀਆਂ ਚੋਰੀਆਂ ਪਰ ਧਾਰਮਿਕ ਸਥਾਨ ਵੀ ਸੇਫ ਨਹੀਂ ਰਹਿ ਗਏ ਹੁਣ ਸਾਡੇ ਅੱਜ ਦੇਵੀ ਤਲਾਬ ਜਗਦੰਬੇ ਧਾਮ ਦੇ ਬਾਹਰੋਂ ਬਾਈਕ ਚੱਕਿਆ ਗਿਆ ਸਾਡਾ ਇਹ ਬੱਚਾ ਲੋਕਲ ਨਕੌਦਰ ਦਾ ਸਾਨੇਨ ਲਾਓ ਤੁਲੰਦਰੋਂ ਆਇਆ ਮੱਥਾ ਟੇਕਣ ਇੱਕ ਭਾਵਨਾ ਦੇ ਨਾਲ ਇੱਕ ਬੰਦੇ ਆਂਦੇ ਆ ਫੈਮਲੀਆਂ ਆਂਦੀਆਂ ਆਂਦਿਆਂ ਨੂੰ ਉਹਨਾਂ ਦਾ ਜਦੋਂ ਬਾਬਰ ਜਾਣ ਦਾ ਮੌਕਾ ਮਿਲਿਆ ਤਾਂ ਮਾਈਕ ਚੱਕਿਆ ਜਾਵੇ ਤਾਂ ਇਹਦੂ ਮੰਦ ਭਾਗਾ ਸਾਡੇ ਸ਼ਹਿਰ ਲਈ ਹੋਰ ਕੀ ਹੋ ਸਕਦਾ ਔਰ ਸਾਡੇ ਸ਼ਹਿਰ ਤੋਂ ਕੀ ਇਮਪ੍ਰੈਸ਼ਨ ਲੈ ਕੇ ਜਾਂਦੇ ਕਿ ਸਾਡਾ ਲਾਅ ਐਂਡ ਆਰਡਰ ਟੋਟਲੀ ਫੇਲ ਹੈ ਔਰ ਅਸੀਂ ਇਸ ਚੀਜ਼ ਨੂੰ ਐਕਸੈਪਟ ਕਰਦੇ ਹਾਂ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਕਿ ਸਾਡੇ ਸ਼ਹਿਰ ਦਾ ਲਾਅ ਐਂਡ ਆਰਡਰ ਪੁਲਿਸ ਪ੍ਰਸ਼ਾਸਨ ਟੋਟਲੀ ਫੇਲ ਹੈ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਵਾਂ ਕੁਝ ਦਿਨ ਪਹਿਲਾਂ ਸਾਡੇ ਅਮਿਤ ਵੇਜ ਜੀ ਜਿਹੜੇ ਇੱਥੇ ਮੰਦਰ ਦੇ ਅੰਦਰ ਹੀ ਵਿਚ ਕੁਟਿਆ ਦੇ ਵਿੱਚ ਸੇਵਾ ਕਰਦੇ ਆ ਉਹਨਾਂ ਦਾ ਬਾਈਕ ਵੀ ਕੁਝ ਦਿਨ ਪਹਿਲਾਂ ਗਉਸ਼ਾਲਾ ਦੇ ਬਾਹਰੋਂ ਚੱਕਿਆ ਗਿਆ ਸੀ ਹਲੇ ਤਿੰਨ ਕੁਸ ਹੋਰ ਪਤਾ ਨਹੀਂ ਹੁੰਦਾ ਚਲੋ ਇਹ ਤਾਂ ਦੋ ਚੀਜ਼ਾਂ ਸਾਡੇ ਮੂਰੇ ਪਈਆਂ ਆਪਾਂ ਰੋਜ਼ ਤੁਹਾਡੇ ਚੈਨਲ ਦੇ ਮਾਧਮ ਦੇ ਰਾਹੀਂ ਰੋਜ਼ ਨਿਊਜ਼ ਦੇ ਵਿੱਚ ਆਂਦਾ ਕਰੇ ਕਿਸੇ ਦਾ ਬਾਈਕ ਕਿਸੇ ਦਾ ਐਕਟਿਵਾ ਕਿਸੇ ਦਾ ਸਕੂਟਰ ਕਿਸੇ ਦੇ ਘਰੋਂ ਚੱਕਿਆ ਜਾਂਦਾ ਕਿਸੇ ਦੇ ਬਾਹਰੋਂ ਦੁਕਾਨਾਂ ਦੇ ਬਾਹਰੋਂ ਚੱਕਿਆ ਜਾਂਦਾ ਕਿਸੇ ਦੀ ਸਨੀਚਿੰਗ ਹੋ ਰਹੀ ਹੈ ਲੁੱਟਾਂ ਖੋਹਾਂ ਹੋ ਰਹੀਆਂ ਕਿੱਥੇ ਨੱਥ ਪਈ ਹੈ ਤੇ ਜੇ ਸਰਕਾਰਾਂ ਨੇ ਜਾਂ ਪੁਲਿਸ ਪ੍ਰਸ਼ਾਸਨ ਇਹ ਹੀ ਕੋਸ਼ਿਸ਼ ਕਰਨਾ ਉਹ ਸਾਨੂੰ ਮੈਨੂੰ ਕੁਝ ਦਿਨ 2-4 ਦਿਨ ਪਹਿਲਾਂ ਪਤਾ ਲੱਗਿਆ ਕਿ ਇੱਕ ਮੀਟਿੰਗ ਇਹਨਾਂ ਨੇ ਕਰ ਲਈ ਪੁਲਿਸ ਪ੍ਰਸ਼ਾਸਨ ਦੇ ਨਾਲ ਉਹਦੇ ਵਿੱਚ ਇਹ ਕਿਹਾ ਗਿਆ ਜੀ ਕਿ ਤੁਸੀਂ ਚੌਂਕੀਦਾਰ ਰੱਖੋ ਭਾਈ ਸਾਹਿਬ ਜੀ ਅਸੀਂ ਚੌਂਕੀਦਾਰ ਰੱਖਣੇ ਤਾਂ ਤੁਸੀਂ ਥਾਣੇ ਨੂੰ ਜਿੰਦਾ ਲਾ ਦਿਓ ਨਾ ਥਾਣੇ ਨੂੰ ਜਿੰਦਾ ਲਾ ਕੇ ਚਾਬੀਆਂ ਜਮ੍ਹਾਂ ਕਰਾਓ ਤੇ ਥਾਣੇ ਨੂੰ ਕਰੋ ਬਿਲਾ ਸਰਕਾਰੀ ਅਦਾਰਿਆਂ ਤੇ ਕਬਜ਼ੇ ਕਰਕੇ ਬੈਠਣ ਦਾ ਕੋਈ ਲਾਭ ਨਹੀਂ ਹੈ ਬੇਫਜ਼ੂਰੀਆਂ ਨੌਕਰੀਆਂ ਲੈ ਕੇ ਬੇਫਜ਼ੂਲ ਦੀਆਂ ਤਨਖਾਹਾਂ ਲੈ ਕੇ ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ ਸਰਕਾਰ ਵੀਆਪੀ ਕਲਚਰ ਸੇ ਫਸੀ ਹੋਈ ਹੈ ਉਹਨਾਂ ਨੂੰ ਇੱਦਾਂ ਦੇ ਪਬਲਿਕ ਦੀ ਸੇਫਟੀ ਦੇ ਨਾਲ ਕੋਈ ਮਤਲਬ ਨਹੀਂ ਰਹਿ ਗਿਆ ਜੇ ਪਬਲਿਕ ਸੇਫਟੀ ਤੁਸੀਂ ਕਰਨੀ ਚਾਹੁੰਦੇ ਹੋ ਤੁਸੀਂ ਚਾਹੁੰਦੇ ਹੋ ਕਿ ਪਬਲਿਕ ਖੁਸ਼ਹਾਲ ਹੋਵੇ ਤਾਂ ਤੁਹਾਨੂੰ ਉਤਰਨਾ ਪਏਗਾ ਅੰਬੇਦਕਰ ਐਮਸੀ ਚੌਂਕ ਤਿਹਾਰਾਂ ਦੇ ਦਿਨ ਚੱਲਦੇ ਪਏ ਆ ਤੁਸੀਂ ਦੇਖੋ ਉੱਥੇ ਕੀ ਹਾਲਤ ਹੈ ਤੁਸੀਂ ਇੱਕ ਨੋਟਿਸ ਕਰ ਲਓ ਇੱਕ ਕੈਮਰਾ ਲੈ ਕੇ ਚਲੇ ਜਾਓ ਉੱਥੇ ਤੁਹਾਨੂੰ ਇੱਕ ਵੀ ਬੰਦਾ ਨਹੀਂ ਦਿਸਣਾ ਜਿਹੜਾ ਅੱਜ ਕੱਲ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਚੌਕ ਮੰਨਿਆ ਜਾਂਦਾ ਜੀ ਉੱਥੇ ਇੱਕ ਵੀ ਪੁਲਿਸ ਪ੍ਰਸ਼ਾਸਨ ਦਾ ਬੰਦਾ ਨਹੀਂ ਦਿਸਿਆ ਤੁਹਾਨੂੰ ਸ਼ਹਿਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਪਬਲਿਕ ਖੱਜਲ ਹੁੰਦੀ ਰਹੀ ਹੈ ਟ੍ਰੈਫਿਕ ਲਈ ਬਟ ਲੋਕਾਂ ਨੇ ਤਿਹਾਰ ਤਾਂ ਮਨਾਣੇ ਆ ਤੁਸੀਂ ਅਸੀਂ ਉਧਰ ਪੁਲਿਸ ਪ੍ਰਸ਼ਾਸਨ ਦਾ ਕੋਈ ਰੋਲ ਹੀ ਨਹੀਂ ਕਿਤੇ ਦਿਸਦਾ ਹੀ ਨਹੀਂ ਸ਼ਹਿਰ ਦੇ ਵਿੱਚ ਕੋਈ ਟ੍ਰੈਫਿਕ ਸਮੱਸਿਆ ਨੂੰ ਸੁਲਝਾਉਣ ਦਾ ਕੋਈ ਸੋਚ ਹੀ ਨਹੀਂ ਬਣਾਈ ਹੋਈ ਤੇ ਫਿਰ ਕਾਦੇ ਵਾਸਤੇ ਨਾ ਚੋਰੀਆਂ ਨੂੰ ਕੋਈ ਨਜਾਤ ਪੈ ਰਹੀ ਹੈ ਨਾ ਟ੍ਰੈਫਿਕ ਨੂੰ ਕੋਈ ਨਜਾਤ ਪੈ ਰਹੀ ਹੈ ਨਾ ਨਸ਼ਿਆਂ ਨੂੰ ਕੋਈ ਨਜਾਤ ਪੈ ਰਹੀ ਹੈ ਐਵੇਂ ਪੈਨਰਾਂ ਤੇ ਫੋਕਸਟਰਾਂ ਤੇ ਲਾਲਾ ਗਰੀ ਜੰਨੇ ਜੀ ਯੁੱਧ ਨਸ਼ੇ ਵਿਰੁੱਧ ਕਾਦਾ ਯੁੱਧ ਨਸ਼ੇ ਵਿਰੁੱਧ ਜੇ ਤੁਸੀਂ ਯੁੱਧ ਨਸ਼ੇ ਵਿਰੁੱਧ ਕਰਨਾ ਹੀ ਆ ਤਾਂ ਸੜਕ ਤੇ ਕੋਈ ਸਾਨੂੰ ਦਿਖੇ ਤਾਂ ਸਹੀ ਡਿਪਾਰਟਮੈਂਟ ਕਿਤੇ ਲੋਕਾਂ ਨੂੰ ਪਬਲਿਕ ਨੂੰ ਇਸ ਗੱਲ ਦੀ ਮਾਰੇ ਜਾਂ ਹੌਸਲਾ ਤਾਂ ਮਿਲੇ ਵੀ ਭਾਈ ਵਰਦੀ ਵਾਲੇ ਬੰਦੇ ਖੜੇ ਸ਼ਰਿਆਮ 7:30 ਵਜੇ ਦਾ ਟਾਈਮ ਆ ਬਾਈਕ ਚੱਕਿਆ ਗਿਆ ਅਮੀ ਜੀ ਤੁਹਾਡਾ ਕਿੰਨੇ ਵਜੇ ਦੁਪਹਿਰ ਲੜਾਂਗੇ ਸਵੇਰੇ ਜੀ ਸਵੇਰ ਦਾ ਟਾਈਮ ਸੀ ਜੀ ਬਾਈਕ ਚੱਕਿਆ ਗਿਆ ਦੇਖੋ ਜੇ ਦਿਨ ਦਿਹਾੜੇ ਵੀ ਸੇਫ ਨਹੀਂ ਆ ਰਾਤ ਨੂੰ ਵੀ ਸੇਫ ਨਹੀਂ ਆ ਇਹ ਤਾਂ ਇਹੀ ਕਹਾਂਗੇ ਜੀ ਪਬਲਿਕ ਨੂੰ ਕਿ ਭਾਈ ਸਾਹਿਬ ਆਪਣੇ ਆਪਣੇ ਪ੍ਰਿੰਸੀਪਲ ਦੇ ਅੰਦਰ ਮੰਜੇ ਢਾ ਕੇ ਸੌ ਲਿਆ ਕਰੋ ਹੁਣ ਬਾਈਕ ਤੇ ਥੋੜੀ ਕੋਈ ਬੰਦਾ ਸੌਂਜੂਗਾ ਸੌਂਗਾ ਤਾਂ ਆਪਣੇ ਕਮਰੇ ਚ ਜਾਊਗਾ ਨਾ ਘਰਾਂ ਤੋਂ ਹੀ ਚੋਰੀਆਂ ਹੋਈ ਜਾਂਦੀਆਂ ਸੋ ਪੁਲਿਸ ਪ੍ਰਸ਼ਾਸਨ ਬਿਲਕੁਲ ਕੰਮ ਕਰਨੀ ਨਹੀਂਸੋਤਾ ਰਿਹਾ ਜੇ ਅਸੀਂ ਉਹਨਾਂ ਨੂੰ ਅੱਗੇ ਬਾਰ-ਬਾਰ ਮੰਗ ਕਰ ਕਰਕੇ ਥੱਕ ਚੁੱਕੇ ਆਂ ਅੱਜ ਅਸੀਂ ਇੱਕ ਸਾਰੀਆਂ ਪਾਰਟੀਆਂ ਦੇ ਉੱਪਰ ਉੱਠ ਕੇ ਇੱਕ ਨਿਊਟਰਲ ਗੱਲ ਕਰਨ ਲੱਗੇ ਆ ਕਿ ਜੇ ਪੁਲਿਸ ਪ੍ਰਸ਼ਾਸਨ ਨੇ ਸਵੇਰ ਤੋਂ ਕੋਈ ਏਦੇ ਲਈ ਠੋਸ ਕਦਮ ਨਹੀਂ ਚੁੱਕੇ ਤੇ ਅਸੀਂ ਨਗੋਦਰ ਦੇ ਵਿੱਚ ਰਵਿਦਾਸ ਚੌਂਕ ਦੇ ਵਿੱਚ ਬੈਠ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਅਸੀਂ ਬੁਝਾਰਾ ਸ਼ੁਰੂ ਕਰਾਂਗੇ ਔਰ ਇਹਨਾਂ ਦੇ ਖਿਲਾਫ ਪੂਰੀ ਤਰ੍ਹਾਂ ਪ੍ਰੋਟੈਸਟ ਕਰਾਂਗੇ ਔਰ ਪੂਰੇ ਸ਼ਹਿਰ ਨਿਵਾਸੀ ਇਕਜੁੱਟ ਹੋ ਕੇ ਇਹਦੇ ਵਿੱਚ ਤੁਹਾਨੂੰ ਸਾਥ ਦੇਣ ਦੇ ਦਿਸੇ